ਸਤਿ ਸ੍ਰੀ ਅਕਾਲ ਵੀਰ ਜੀ, ਮਨਮੀਤ ਡੇਅਰੀ ਫਾਰਮ ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਵਡਾਲਾ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਵੀਰ ਦੀਪੀ ਕੋ ਫੇਰ ਪਹੁੰਚ ਚੁੱਕੇ ਆ। ਵੀਰ ਕੋ ਦੋ ਪਸ਼ੂ ਆ, ਇੱਕ ਗੱਭਣ ਵੱਛੀ ਆ ਦੰਦਾਂ 'ਚ ਤੇ ਇੱਕ ਸੂਈ ਸਵਾਈ ਆ। ਦੋਵੇਂ ਵੱਛੀਆਂ ਚੰਗੀਆਂ ਟੌਪ ਕੁਆਲਿਟੀ ਦੀਆਂ ਤੇ ਲੈਨੇ ਵੀਰ ਉਹਨਾਂ ਕੋਲ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰ ਜੀ ਸਿਹਤਾਂ ਦੀ?
ਵਧੀਆ ਵੀਰ ਜੀ।
ਵੀਰ ਜੀ, ਉਦਣ ਵਾਲੀ ਗਾਂ ਵੇਚ ਗਈ ਆ?
ਹਾਂਜੀ, ਵੇਖੀ ਭਾਈ।
ਚਲੋ ਵਧੀਆ। ਫੋਨ ਕਿੰਨਾ ਕੁ ਆਇਆ?
ਹਾਂਜੀ।
ਫੋਨ ਵਾਹਵਾ ਆਏ ਆ?
ਬੜੇ ਫੋਨ ਆਏ।
ਚਲੋ ਵਧੀਆ ਵੀਰ ਜੀ, ਵਿਕਣੇ ਚਾਹੀਦੇ। ਵੀਰ ਜੀ, ਐ ਨੂੰ ਹੋ ਜਾਓ ਤੁਸੀਂ ਮਾੜਾ ਜਿਹਾ, ਹੋਰ ਹੋ ਜਾਓ। ਬਾਕੀ ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸਿਓ।
ਵੀਰ ਜੀ, ਨਾਮ ਮੇਰਾ ਮਨਦੀਪ ਸਿੰਘ ਆ।
ਹਾਂਜੀ।
ਨੰਬਰ ਮੇਰਾ ਤਰੇਹਠ ਪਚਵੰਜਾ ਪੰਜਾਹ ਤਿਹੱਤਰ ਅਠਾਸੀ, ਪਿੰਡ ਵਡਾਲਾ ਆ, ਅੰਮ੍ਰਿਤਸਰ ਤੇ ਤਹਿਸੀਲ ਮਜੀਠਾ।
ਤੇ ਜ਼ਿਲ੍ਹਾ ਠੀਕ ਹੈ ਵੀਰ ਜੀ। ਵੀਰ ਜੀ, ਕਿੰਨੇ ਪਸ਼ੂ ਅੱਜ?
ਆਪਣੇ ਕੋਲ ਦੋ ਆ ਵੀਰ ਜੀ।
ਵੀਰ ਜੀ, ਅੱਜ ਕਹਿੰਦੇ ਨਗ ਚੰਗੇ ਵਧੀਆ ਕੱਢ ਕੇ ਲੰਗੇ ਟੌਪ ਕੁਆਲਿਟੀ ਦੇ।
ਵਧੀਆ ਵੀਰ ਜੀ, ਵਧੀਆ ਇੱਕ ਨੰਬਰ ਨਾਲ।
ਇੱਕ ਨੰਬਰ ਤੇ। ਕਿੱਧਰੋਂ ਵੀਰ ਜੀ ਚਾਲੂ ਕਰਨਾ ਵਾ?
ਜਿੱਧਰੋਂ ਮਰਜ਼ੀ ਕਰ ਲਓ ਭਾਜੀ, ਦੋਵੇਂ ਇੱਕ ਨੰਬਰ ਆ।
ਦੱਸੋ ਵੀਰ ਜੀ, ਸੂਈ ਤੋਂ ਕਰਨਾ ਜਾਂ ਗੱਭਣ ਤੋਂ?
ਸੂਈ ਤੋਂ ਕਰ ਲਓ, ਉਹ ਪਹਿਲਣ ਵੱਛੀ ਆ।
ਆਇਓ ਇੱਧਰ ਆ ਜਾਓ। ਸੂਈ ਵੇਖ ਲਓ ਵੀਰ ਜੀ, ਥਾਲੇ ਵਾ ਵੀਰ ਜੀ ਬਾਰੇ ਕਰਿਓ।
ਮੈਂ ਠੰਡੀ ਜਿੱਦਾਂ ਮਰਜ਼ੀ ਹੱਥ
ਥਣ ਲੇਵਾ ਇੱਕ ਨੰਬਰ ਆ ਭਾਜੀ।
ਵੇਖੋ ਵੀਰ ਜੀ, ਠੰਡੀ ਸੀਲ ਆ ਵੀਰ ਜੀ। ਮਗਰ ਵੀ ਵੱਛੀ ਨਾ?
ਵੱਛੀ ਵੱਛੀ ਮਗਰ ਵੱਛੀ।
ਮਗਰ ਮਗਰ ਵੀ ਵੱਛੀ ਆ, ਤਾਜੀ ਸੂਈ। ਕਿੰਨੇ ਦਿਨਾਂ ਦੀ ਵੀਰ ਜੀ?
ਖੋਲ ਕੇ ਦਿਖਾ ਦਈਏ। ਕੱਲ ਦੀ ਸੂਈ, ਕੱਲ ਦੀ।
ਆਹ ਤੋੜ ਕੇ ਕੱਲ ਦੀ ਸੂਈ ਆ।
ਹਾਂਜੀ ਹਾਂਜੀ।
ਤੇ ਕਿੰਨਾ ਬੋਲਾ ਹੋਊਗਾ ਇਹਦੇ ਕੋਲ?
ਬੋਲਾ ਵੀ ਹੋਣਾ ਵਾ ਅੱਠ ਕੁ ਲੀਟਰ ਹੋਣਾ, ਅੱਠ ਨੌ ਲੀਟਰ ਇੱਕ ਟਾਈਮ।
ਅੱਠ ਨੌ ਲੀਟਰ ਬੋਲਾ ਹੈਗਾ ਵਾ। ਤੇ ਤੋਰੋ ਵੀਰ ਜੀ ਇੱਕ ਟਾਈਮ ਦਾ।
ਇੱਕ ਟਾਈਮ। ਚੱਲ ਵੀ ਪੁੱਤ।
ਵੇਖੋ ਵੇਖੋ ਵੀਰ ਜੀ, ਥਾਲੇਵਾ
ਵੇਖੋ ਵੀਰ ਜੀ, ਥਣ ਵੇਖੋ।
ਹੁਣ ਲੈਵਾ ਵੇ ਕਿੱਡਾ
ਦਿਖਾ ਦਿੰਨੇ ਆ।
ਹੂੰ।
ਘੈਂਟ ਲੱਗਾ ਵੀ।
ਵੈਰ ਸਾਫ ਸੁਥਰੀ ਆ ਤੇ ਹੈ ਵੀ ਵੀਰ ਜੀ ਦੰਦਾਂ 'ਚ ਹੈ ਨਾ ਵੀਰ ਜੀ?
ਐ ਸਿੱਧੀ ਤੋਰ ਓਏ।
ਦੰਦਾ ਹੀ ਦੰਦਾ ਜੀ।
ਦੰਦਾਂ 'ਚ ਹੈ ਨਾ ਵੀਰ ਜੀ?
ਹਾਂਜੀ।
ਹੂੰ।
ਬਾਹਰ ਨੂੰ ਲੈ ਜਾਓ ਵੀਰ ਜੀ ਮਰਜੀ, ਕੋਈ ਗੱਲ ਨੀ। ਵੇਖੋ ਵੀਰ ਜੀ, ਥਣ ਲੇਵਾ ਦਿਖਾ ਦਿੰਨੇ ਆ। ਚੰਗੀ ਵਹਿੜ ਆ, ਪਲੀ ਜੁੜੀ ਆ। ਤੇ ਦੁੱਧ ਵੀਰ ਜੀ ਬੌਲਾ ਵੀਰ ਕਹਿੰਦਾ ਬਾਰਾਂ ਤੇਰਾਂ
ਦੁੱਧ ਵੀਰ ਜੀ ਦੋਵਾਂ ਕੁ ਟਾਈਮਾਂ ਦਾ ਹੈਗਾ ਸੋਲਾਂ ਕੁ ਲੀਟਰ ਹਲੇ।
ਸੋਲਾਂ ਕੁ ਲੀਟਰ ਬੌਲਾ ਹੀ ਆ ਤੇ ਬੌਲਾ ਸੋਲਾਂ, ਇੱਕ ਟਾਈਮ ਦਾ ਅੱਠ ਲੀਟਰ, ਦੋਵਾਂ ਦਾ ਸੋਲਾਂ ਲੀਟਰ ਹੋ ਗਿਆ ਵੀਰ ਜੀ।
ਹਾਂਜੀ।
ਇੱਥੇ ਖਿਲਾ ਲਓ। ਵੇਖੋ ਵੀਰ ਜੀ, ਥਣ ਲੇਵਾ ਦਿਖਾਉਂਦੇ, ਬਹੁਤ ਸੋਹਣਾ ਲੱਗਾ।
ਗੇਟ ਗੇਟ ਦਾ ਥਣ ਲੱਗਾ ਵੀਰ ਜੀ।
ਗੇਠ ਗੇਟ ਤੇ ਥਣ ਲੱਗਾ, ਲੱਗਾ ਵੀ ਗੁਲਾਬੀ ਰੰਗ ਦਾ ਤੇ ਟੌਪ ਕੁਆਲਿਟੀ ਦਾ ਥਣ ਲੱਗਾ ਜੋ ਤੇ ਫੇਸ ਕੁਆਲਿਟੀ।
ਹਲੇ ਪਹਿਲਣ ਦੰਦਾਂ ਜੇ ਵੀਰ ਜੀ ਹਲੇ।
ਕਿੰਨੇ ਦੰਦ ਤੇ ਵੀਰ ਜੀ ਇਹ? ਕਿੰਨੇ ਆ?
ਚਾਰ।
ਚੌਗੀ ਚੌਗੀ ਵੀਰ ਜੀ, ਚੌਗੀ ਵੀਰ ਜੀ।
ਚੌਗੀ ਹੈ ਵੀਰ ਜੀ।
ਵੇਖ ਲਓ ਫੇਸ ਕੁਆਲਿਟੀ, ਥਣ ਲੇਵਾ ਬਹੁਤ ਸੋਹਣਾ ਵਾ ਤੇ ਕੱਦ ਕੱਦ ਵੀ ਪੂਰਾ ਫੁੱਲ ਲੱਗਾ ਵਾ ਤੇ
ਮਗਰ ਬੱਚਾ ਵੀ ਬੜਾ ਘੈਂਟ ਆ ਵੀਰ।
ਮਗਰ ਵੀ ਵੱਛੀ ਵੀਰ ਜੀ, ਵੱਛੀ ਵੀ ਬਰੀਡ ਦੀ। ਵੇਖੋ ਵੇਖੋ ਵੀਰ ਜੀ, ਅੱਜ ਦੂਜਾ ਦਿਨ ਸੂਈ ਨੂੰ ਵੀਰ ਜੀ?
ਹੂੰ, ਇੱਕ ਨੰਬਰ ਦੀ ਵੱਛੀ ਮਗਰ। ਦੂਜਾ ਦੂਜਾ ਦਿਨ।
ਦੂਜਾ ਦਿਨ ਵੀਰ ਜੀ।
ਬਾਕੀ ਹੈ ਠੰਡੀ ਧੀਰੀ, ਜਿੱਦਾਂ ਮਰਜ਼ੀ ਐ, ਜਿੱਦਾਂ ਮਰਜ਼ੀ ਬਹੁਤ ਥੱਲੇ, ਕੋਈ ਚੱਕਰ ਹੀ ਨਹੀਂ।
ਵੇਖੋ ਵੀਰ ਜੀ, ਠੰਡੀ ਸੀਲ ਆ। ਹਾਂਜੀ ਹਾਂਜੀ, ਠੀਕ ਆ। ਤੇ ਵੀਰ ਜੀ, ਕੀ ਮੁੱਲ ਕਰਨਾ ਇਹਦਾ?
ਇਹਦਾ ਵੀਰ ਜੀ ਸੱਤਰ ਹਜ਼ਾਰ ਰੁਪਈਆ ਮੁੱਲ
ਸੱਤਰ ਹਜ਼ਾਰ ਕਰਨਾ ਮਾਨਤਾਨ ਥੋੜਾ ਬਹੁਤਾ?
ਕਰ ਦਾਂਗੇ ਵੀਰ ਜੀ ਮਾਨਤਾ, ਇੱਕ ਹਜ਼ਾਰ ਰੁਪਈਆ ਛੋਟ ਕਰ।
ਦੱਸੋ ਕਿੰਨਾ ਕਰਨਾ? ਇੱਕ ਹਜ਼ਾਰ, ਅਠਾਹਠ ਹਜ਼ਾਰ ਦੀ ਜਾਂਦੀ ਏ।
ਹਾਂਜੀ,
ਅਠਾਹਠ ਹਜ਼ਾਰ ਦੀ,
ਜਾਂਦੇ।
ਚਲੋ ਤੁਹਾਡਾ ਮਾਨਤਾ ਜਾਣਦਾ।
ਅਠਾਹਠ ਹਜ਼ਾਰ ਦੀ ਵੀਰ ਜੀ ਦੇ ਦੂ ਵੀਰ ਕਹਿੰਦਾ। ਵੀਰ ਜੀ, ਸੋਲਾਂ ਲੀਟਰ ਬੌਲਾ ਵੀਰ ਕਹਿੰਦਾ ਹੁਣ ਇਹਦੇ ਕੋਲ ਤਿਆਰ ਜਿਹੜਾ।
ਇਹ ਹਲੇ ਕੱਲ ਦੀ ਸੂਈ ਹੈ ਭਾਜੀ,
ਤੇ ਬਾਕੀ ਦੁੱਧ ਕੱਲ ਦੀ ਸੂਈ ਦਾ ਪੱਚੀ ਪਲੱਸ ਭਰੂਗੀ ਇਹ।
ਪੰਜੀ ਪਲੱਸ ਕਰੂਗੀ ਵੀਰ ਜੀ।
ਇਹ ਵੀਰ ਜੀ ਦੱਸਿਓ ਦੂਜੀ ਦਾ।
ਇਹ ਵੀਰ ਜੀ ਗੱਭਣ ਵੱਛੀ ਦਿਨ ਖੜਦੀ ਚਾਰ ਪੰਜ,
ਗ- ਚਾਰ ਪੰਜ ਦਿਨ ਖੜਦੀ ਵੀਰ ਜੀ, ਥਣ ਲੇਵਾ ਦਿਖਾ ਦਿੰਨੇ ਆ, ਵੱਛੀ ਬਣੂ ਚੰਗੀ ਪੂਰੀ ਠੰਡੀ ਸੀਲ ਆ।
ਐ ਪੂਰੀ ਠੰਡੀ ਧੀਰੀ ਸੀਲ।
ਬੜੀ ਕੁਆਲਿਟੀ ਵਾਲੀ ਗਾਂ ਐ, ਬੜੀ
ਹਾਂਜੀ,
ਦੂਜੇ ਸੂਏ ਵਹਿੜੇ ਵੀਰ ਜੀ,
ਗਰੰਟੀ ਵਾਲੀ।
ਇਹ ਦੂਜੇ ਸੂਏ ਆ।
ਬਾਕੀ ਹੈ ਠੰਡੀ ਧੀਰੀ, ਜਿੱਦਾਂ ਮਰਜ਼ੀ ਵੇਖੋ ਹੱਥ ਫੇਰੋ, ਕੋਈ ਚੱਕਰ ਹੀ ਨਹੀਂ।
ਵੇਖੋ ਵੀਰ ਜੀ, ਠੰਡੀ ਧੀਰੀ ਵੀਰ ਨਗੀਨੇ ਕੱਢ ਕੇ ਲਿਆਂਦਾ ਝੋਟੇ।
ਦਿਖਾ ਦਈਏ ਖੋਲ ਕੇ ਵੀ।
ਹਾਂਜੀ ਹਾਂਜੀ, ਪਸ਼ੂ ਵੀਰ ਚੰਗੇ ਲਿਆਉਂਦਾ, ਸਾਫ ਸੁਥਰੇ ਲਿਆਉਂਦਾ ਤੇ ਥਣ ਲੇਵੇ ਵਾਲੇ ਲਿਆਉਂਦਾ ਜਦੋਂ ਲਿਆਉਂਦਾ ਵੀਰ।
ਖੋਲ ਕੇ ਵਿਖਾ ਦਿੰਦੇ।
ਵੀਰ ਨੇ ਉਦੋਂ ਵੀ ਵੱਛੀ ਪਾਈ ਸੀ, ਚੰਗੀ ਪਾਈ ਸੀ ਵੱਛੀ। ਵੱਛੀ ਨੂੰ ਵੀਰ ਵੀਰ ਨੂੰ ਫੋਨ ਬਹੁਤ ਆਇਆ ਸੀ ਉਹ ਵੀ ਵੱਛੀ ਦਾ। ਵੇਖੋ ਵੀਰ ਜੀ, ਥਣ ਲੇਵਾ ਦਿਖਾ ਦਿੰਨੇ, ਬਾਹਰ ਕੱਢੋ ਵੀਰ ਜੀ।
ਬਾਹਰ ਕੱਢ ਦਿਓ ਵੀਰ।
ਪਲੀ ਜੁੜੀ ਵੀਰ ਜੀ, ਦਿਨ ਲੈ ਜੂ ਪੰਜ ਸੱਤ, ਪਰ ਵੱਛੀ ਪੂਰੀ ਬਣੂਗੀ, ਵੱਛੀ ਕੋ ਤੁਰਿਆ ਨਾ ਜਾਊਗਾ।
ਐ ਇਦਾਂ ਅੰਦਰ ਬਾਹਰ ਹੋ ਜਾਣੀ ਇੱਕ ਵਾਰੀ।
ਹਾਂਜੀ ਹਾਂਜੀ
ਵੀਰ ਜੀ ਥਣ ਬੜਾ ਕੱਢਣਾ ਵੱਛੀ।
ਹਾਂਜੀ, ਨਹੀਂ ਕੱਢੂ ਵੱਛੀ ਵੀਰ ਜੀ, ਲੈ ਆਓ ਵੀਰ ਜੀ।
ਬਾਕੀ ਹੈ ਠੰਡੀ ਧੀਰੀ, ਭਾਵੇਂ ਨਿਆਣਾ ਚਾਵੇ ਸਿਆਣਾ ਚਾਵੇ, ਜਿਹੜਾ ਮਰਜ਼ੀ ਚਵੇ।
ਠੀਕ ਹੈ ਵੀਰ ਜੀ। ਵੇਖੋ ਵੀਰ ਜੀ, ਠੰਡੀ ਸੀਲ ਆ, ਵੀਰ ਕਹਿੰਦਾ ਪਾਸ ਕਰਕੇ ਲਿਆਂਦੀ, ਕੋਈ ਲੱਤ ਤੋਂ ਲੱਤ ਨਹੀਂ ਚੁੱਕੀ, ਉੱਦਾਂ ਪਾਸ ਕੀਤੀ ਆ ਜੀ। ਵੱਛੀਆਂ ਵੀਰ ਉਹਨਾਂ ਦੋਵੇਂ ਚੰਗੀਆਂ ਕੱਢ ਕੇ ਲਿਆਂਦੀਆਂ, ਦੋਵੇਂ ਨਿਕਲੇ।
ਬਾਰਡਰ ਵੇਖੋ ਕਿੱਦਾਂ ਬਣਿਆ ਇਹਦਾ,
ਹਾਂਜੀ ਹਾਂਜੀ ਵੀਰ ਜੀ,
ਆਰਡਰ ਤੇ ਬਣਨਾ ਹੋਵੇ,
ਕੋਈ ਗੱਲ ਨਹੀਂ, ਲੈ ਜਾਓ ਲੈ ਜਾਓ। ਇੱਥੇ ਖਿਲਾਰ ਕੇ ਭਾਵੇਂ ਦਿਖਾ ਦਿਓ, ਅੰਦਰ ਹੀ ਦਿਖਾ ਦਿਓ, ਲਾ ਦਿਓ ਹੱਥ ਲਗਾ ਕੇ ਦਿਖਾ ਦਿਓ ਮਾੜਾ ਜਿਹਾ।
ਕੋਈ ਚੱਕਰ ਹੀ ਨਹੀਂ ਤੇ ਬੜੀ
ਠੰਡੀ
ਵੇਖੋ ਵੀਰ ਜੀ,
ਠੰਡੀ ਹੈ।
ਧੀਰੀ ਯਾਰ ਸੀਲ।
ਠੰਡੀ ਸੀਲ ਆ। ਵੇਖੋ ਵੀਰ ਜੀ, ਵੀਰ ਨੇ ਹੱਥ ਲਾਇਆ।
ਆਪਾਂ ਵੀਰ ਜੀ ਹੱਥ ਫੇਰ ਕੇ ਡੰਗਰ ਲੈਨੇ ਆ।
ਠੰਡਾ ਡੰਗਰ ਲਈਦਾ, ਗਰਮ ਡੰਗਰ ਤੁਹਾਨੂੰ ਪਤਾ ਵੇਖਦਾ ਨਹੀਂ।
ਠੀਕ ਹੈ ਠੀਕ ਹੈ ਜੀ, ਠੀਕ ਹੈ ਠੀਕ ਹੈ। ਹਾਂਜੀ ਵੀਰ ਜੀ, ਨਹੀਂ ਵਿਕਦਾ। ਵੇਖੋ ਵੀਰ ਜੀ, ਫੇਰ ਦਿਖਾ ਦਿੰਦੇ ਮਗਰੋਂ ਢਿੱਲਾਂ ਢੁੱਲਾਂ ਗਾਈ ਦੀਆਂ, ਗਾਈ ਹਜੇ ਚੰਗੀ ਬਣੂਗੀ। ਵੇਖੋ ਢਿੱਲਾਂ ਪੂਰੀਆਂ, ਦਿਨ ਪੰਜ ਸੱਤ ਲੈ ਜੂ ਤੇ ਵੀਰ ਜੀ ਵੱਛੀ ਬਣੂ ਚੰਗੀ ਓਦਾਂ, ਹਨਾ ਵੀਰ ਜੀ?
ਪੰਜ ਸੱਤ ਦਿਨ ਵੀਰ ਜੀ ਖੜਨੀ ਹੈ। ਹਾਂਜੀ,
ਇਹਦਾ ਵੀਰ ਜੀ ਕੀ ਮੁੱਲ ਕਰਨਾ ਵਾ?
ਇਹਦਾ ਵੀਰ ਜੀ ਇੱਕ ਘੱਟ ਸੱਤਰ।
ਇੱਕ ਘੱਟ ਸੱਤਰ।
ਹਾਂਜੀ,
ਚਲੋ ਵੀਰ ਜੀ, ਵੀਰ ਭਰਾ ਕੋਈ ਫੋਨ ਕਰੂਗਾ, ਇੱਕ ਘੱਟ ਸੱਤਰ ਹੈ, ਤੇ ਜੇ ਹੋਰ ਕਰੂ ਤੇ ਵੀਰ ਦੋਵਾਂ ਚੋਂ ਮਾਨ ਤਾਨ ਕਰ ਦੂਗਾ ਜ਼ਰੂਰ।
ਜ਼ਰੂਰ ਵੀਰ ਜੀ।
ਵੀਰ ਕਹਿੰਦਾ ਕਰਦਾ, ਜੇ ਇਕੱਠਾ ਜੋੜਾ ਲਿਆ ਵੀਰ ਭਰਾ ਤੇ ਹੋਰ ਮਾਨ ਕਰਾ ਦਾਂਗੇ। ਵੀਰ ਉਹਨਾਂ ਕੋਲ ਦੋ ਪਸ਼ੂ ਆ, ਦੋ, ਇੱਕ ਗੱਭਣ ਹੈ ਤੇ ਇੱਕ ਸੂਈ ਸਵਾਈ ਆ, ਉਹਦੇ ਥੱਲੇ ਸੋਲਾਂ ਲੀਟਰ ਬੌਲਾ ਵਾ। ਇਹ ਵੀਰ ਜੀ ਗੱਭਣ ਹੈ, ਲੈ ਜੂ ਪੰਜ ਚਾਰ ਦਿਨ, ਬਣੂ ਚੰਗੀ ਵੱਛੀ ਤੇ ਰੇਟ ਵੀਰ
ਦੋ ਦੋ ਵੀ ਬਾਈ ਤੇਈ ਵੀਹ, ਇਹ ਤੋਂ ਵੀਹ ਤੋਂ ਪਲੱਸ ਕਰੂਗੀ।
ਵੀਹ ਪਲੱਸ ਖੜੂਗੀ। ਠੀਕ ਹੈ ਵੀਰ ਜੀ, ਦੋ ਹੀ ਪਸ਼ੂ ਨਾ
ਦੋ ਪਸ਼ੂ
ਦੋ ਹੀ ਦੋ।
ਚੰਗੇ ਵੀਰ ਜੀ, ਦੋਵੇਂ ਪਸ਼ੂ ਵੀਰ ਟੌਪ ਕੁਆਲਿਟੀ ਦੇ ਤੇ ਚੰਗੇ ਆ। ਬਾਕੀ ਵੀਰ ਭਰਾ ਫੋਨ ਲਾ ਲੇ, ਵੀਰ ਭਰਾ ਮਾਨ ਤਾਨ ਕਰ ਦੂ ਥੋੜਾ ਬਹੁਤਾ। ਠੀਕ ਹੈ ਵੀਰ ਜੀ, ਨਾ ਐਡਰੈਸ ਤੇ ਨੰਬਰ ਦੱਸ ਦਿਓ ਮਾੜਾ ਫਿਰ।
ਓਕੇ ਓਕੇ।
ਵੀਰ ਜੀ। ਪਿੰਡ ਸਾਡਾ ਵਡਾਲਾ ਆ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ, ਤੇ ਨੰਬਰ ਹੈਗਾ ਤਰੇਹਠ ਪਚਵੰਜਾ ਪੰਜਾਹ ਤਿਹੱਤਰ ਅਠਾਸੀ।
ਹਾਂਜੀ, ਤੇ ਨੰਬਰ ਦੱਸ ਦਿਓ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।